ਉਸਤਾਦ ਜੀ, ਅਮ੍ਰਿਤ ਛਕਣਾ ਕਯੋ ਜ਼ਰੂਰੀ ਹੈ?
ਜਦੋਂ ਅਸੀਂ ਰਹਿਤਨਾਮੇ ਪੜ੍ਹਦੇ ਹਾਂ, ਉਹ 'ਚ ਬਚਨ ਆਉਂਦਾ ਵਾ ਵੀ ਪ੍ਰਥਮ ਰਹਿਤ ਯਹ ਜਾਨ ਖੰਡੇ ਕੀ ਪਾਹੁਲ ਛਕੇ, ਸੋਈ ਸਿੰਘ ਪ੍ਰਧਾਨ ਅਵਰ ਨਾ ਪਾਹੁਲ ਜੋ ਲਏ। ਕਿ ਕਲਗੀਧਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਹੋਈ ਮਰਯਾਦਾ, ਜਿਵੇਂ ਕੋਈ ਬੱਚਾ ਸਕੂਲ ਦੇ ਵਿੱਚ ਜਾਂਦਾ, ਉਹਦਾ ਪਹਿਲਾਂ ਐਡਮਿਸ਼ਨ ਹੁੰਦਾ, ਉਹਦਾ ਇੱਕ ਦਾਖਲਾ ਹੁੰਦਾ, ਸਕੂਲ ਦੇ ਵਿੱਚ ਨਾਮ ਦਰਜ ਕੀਤਾ ਜਾਂਦਾ, ਫਿਰ ਉਹ ਪੜ੍ਹਾਈ ਕਰਦਾ, ਉਹ ਪੇਪਰ ਦਿੰਦਾ, ਪੇਪਰਾਂ 'ਚੋਂ ਪਾਸ ਹੁੰਦਾ ਕਿ ਫੇਲ ਹੁੰਦਾ, ਉਹ ਉਸ ਬੱਚੇ ਦੀ ਪੜ੍ਹਾਈ ਦੇ ਸਿਰ ਤੇ ਆ। ਇਦਾਂ ਜਦੋਂ ਅਸੀਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਇਹ ਉਦੋਂ ਪ੍ਰਵਾਨ ਹੁੰਦਾ ਜਦੋਂ ਅਸੀਂ ਅੰਮ੍ਰਿਤਧਾਰੀ ਹੁੰਦੇ ਹਾਂ। ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਚਨ ਵੀ ਹੈ, ਮਨਮੁਖ ਭਗਤ ਕਰਹਿ ਵਿਣ ਸਤਿਗੁਰ, ਵਿਣ ਸਤਿਗੁਰ ਭਗਤ ਨਾ ਹੋਈ ਰਾਮ। ਕਿ ਅੰਮ੍ਰਿਤ ਛਕਣਾ ਗੁਰੂ ਧਾਰਨ ਦੇ, ਜਿੱਦਾਂ ਗੁਰੂ ਧਾਰਨ ਕਰੀਦਾ, ਜਿੱਦਾਂ ਪਹਿਲਾਂ ਚਰਨ ਪਾਹੁਲ ਲੈਂਦੇ ਸੀ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਮਰਯਾਦਾ ਬਣਾਈ ਕਿ ਅੰਮ੍ਰਿਤ ਛਕਣਾ ਜ਼ਰੂਰੀ ਹੈ। ਜਿਵੇਂ ਕਈ ਕਹਿ ਦਿੰਦੇ ਆ ਵੀ ਜੀ ਸਾਡਾ ਤਾਂ ਮਨ ਸੁੱਚਾ, ਸਾਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਆ। ਉਹਨਾਂ ਵਾਸਤੇ ਜਵਾਬ ਸਭ ਤੋਂ ਵਧੀਆ ਵੀ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਨ ਸੁੱਚਾ ਨਹੀਂ ਸੀ, ਜਿਹੜੇ ਖੁਦ ਬੀਰ ਆਸਣ ਦੇ ਵਿੱਚ ਜਾ ਕੇ ਤੇ ਪੰਜਾਂ ਪਿਆਰਿਆਂ ਨੂੰ ਕਿਹਾ ਵੀ ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਦ ਵੀ ਅੰਮ੍ਰਿਤ ਛਕਿਆ ਤੇ ਸਾਨੂੰ ਵੀ ਇਹ ਹੁਕਮ ਕੀਤਾ, ਸਾਡੀ ਮਰਜ਼ੀ ਨਹੀਂ, ਸਾਨੂੰ ਹਦਾਇਤ ਆ, ਸਾਨੂੰ ਹੁਕਮ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿ ਅੰਮ੍ਰਿਤਧਾਰੀ ਹੋਣਾ ਹਰ ਸਿੱਖ ਨੇ। ਇਸ ਵਾਸਤੇ ਇਹ ਜਾਣਨਾ ਵੀ ਕਲਗੀਧਰ ਦਾ ਹੁਕਮ ਆ ਤੇ ਸਿੱਖ ਕਦੇ ਆਪਣੇ ਗੁਰੂ ਦੇ ਬਚਨ ਨੂੰ ਟਾਲਦਾ ਨਹੀਂ ਹੈ। ਇਸ ਕਰਕੇ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ, ਜ਼ਰੂਰੀ ਹੈ। ਸਮਝ ਗਏ ਜੀ? ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।